ਅਰਸ਼ੀਆਂ ਦੇ ਚਰਨ ਛੂਹ ਪ੍ਰਾਪਤ ਨੇ ਗੁਰਦੁਆਰਾ ਸ੍ਰੀ ਪਿਪਲੀ ਸਾਹਿਬ। ਉੱਥੇ ਅੱਜ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਦੇ ਗਿਆਰ੍ਹਵੇਂ ਜਾਨਸ਼ੀਨ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲਿਆਂ ਦੀ ਮਿੱਠੀ ਯਾਦ ਨੂੰ ਸਮਰਪਿਤ ਨੌਵਾਂ ਵਿਰਸਾ ਸੰਭਾਲ ਗੱਤਕਾ ਮੁਕਾਬਲਾ ਮਿਤੀ ਤੇਈ।
ਸੱਚੀ ਸੁੱਚੀ ਗੁਰਬਾਣੀ ਅਤੇ ਗੁਰਮਤਿ ਵਿਚਾਰ ਚੈਨਲ, ਡੇਲੀ ਪਬਲਿਕ ਟਾਈਮ, ਇੱਕ ਸਟਾਰ ਟੀਵੀ, ਇਹ ਤਿੰਨ ਚੈਨਲਾਂ ਦੇ ਉੱਤੇ ਵੀ ਹੋਰ ਚੱਲਣਾ। ਕੇਵਲ ਕੱਲਾ ਗੁਰੂ ਹੈ ਜੀ, ਗੁਰੂ ਕੇ ਵਜ਼ੀਰ ਤੋਂ ਉੱਪਰ ਕੇਵਲ ਕੱਲਾ ਗੁਰੂ। ਤੇ ਅਸੀਂ ਥੋੜਾ ਜਿਹਾ ਉਲਟ ਕੰਮ ਕਰ ਲਿਆ ਤੇ ਆਗਿਆ ਲੈਣਗੇ ਮੀਰੀ ਪੀਰੀ ਦੇ ਮਾਲਕ ਦੇ ਸਿਧਾਂਤਾਂ ਤੋਂ ਤੇ ਗੁਰੂ ਸਾਹਿਬ ਨੂੰ ਮੁੱਖ ਰੱਖ ਕੇ ਅਰਦਾਸਾਂ ਹੋਵੇਗਾ।
ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਗੁਰੂ।
ਹੁੰਦੇ ਨੇ। ਅੱਜ ਗੱਜ ਜੈਕਾਰੇ ਕਿ ਆਵੇ ਨਿਹਾਲ ਹੋ ਜਾਵੇ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਭਾਵੇ। ਬਹੁਤ ਬਹੁਤ ਆਓ ਜੀ।
ਸਿੰਘਾਂ ਤੋਂ ਹੋ ਗਈਆਂ ਤਿਆਰੀਆਂ, ਛੋਟਾ ਕੌਂਸਿਆਂ ਪੰਥ ਖਾਲਸੇ ਨੇ ਕਰ ਹੁਸ਼ਿਆਰੀਆਂ, ਵਿੱਚ ਤੀਰ ਤਲਵਾਰ ਗਿਆ, ਜੰਗ ਪਿੱਪਲੀ ਸਾਹਿਬ ਵਿੱਚ ਸ਼ੁਰੂ ਹੋ ਗਿਆ।
ਤੁਸੀਂ ਦੇਖ ਸਾਡੀ ਪ੍ਰੈਸ ਦੀ ਟੀਮ ਅੱਜ ਗੁਰਦੁਆਰਾ ਸ੍ਰੀ ਪਿਪਲੀ ਸਾਹਿਬ ਪਹੁੰਚੇ। ਸਾਡੀ ਪ੍ਰੈਸ ਦੀ ਟੀਮ ਗੁਰਦੁਆਰਾ ਸ੍ਰੀ ਪਿਪਲੀ ਸਾਹਿਬ ਪਹੁੰਚੀ ਆ ਪੁਤਲੀ ਘਰ, ਜਿੱਥੇ ਅੱਜ ਗੱਤਕਾ ਪਾਰਟੀ ਵੱਲੋਂ ਬਹੁਤ ਆਪਣੇ ਪ੍ਰਦਰਸ਼ਨ ਕੀਤੀ ਜਾ ਰਹੀ ਹੈ। ਉੱਥੇ ਇਨਾਮ ਵੀ ਦਿੱਤੇ ਜਾਣਗੇ, ਜਿਹੜਾ ਜੇਤੂ ਕਰਾਰ ਦਿੱਤਾ ਜਾਏਗਾ। ਔਰ ਪਿਪਲੀ ਸਾਹਿਬ ਦੇ ਜਿਹੜੇ ਇੱਥੋਂ ਦੇ ਗ੍ਰੰਥੀ ਸਾਹਿਬ ਆ, ਭਾਈ ਸਰਦਾਰ ਵਰਿਆਮ ਸਿੰਘ ਜੀ, ਆਓ ਅਸੀਂ ਗੱਲ ਕਰਦੇ ਇਹਨਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਪਿਪਲੀ ਸਾਹਿਬ, ਜੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਸਥਾਨ ਤੇ ਕਾਬਲ ਕੰਧਾਰ ਤੋਂ ਪਹੁੰਚੀਆਂ ਹੋਈਆਂ ਸੰਗਤਾਂ ਦੀ ਸੇਵਾ ਵਿੱਚ ਲੰਗਰ ਪ੍ਰਸ਼ਾਦਾ ਲੈ ਕੇ ਆਏ ਔਰ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋਏ। ਇਸੇ ਸਥਾਨ ਦੇ ਉੱਤੇ ਜਦੋਂ ਗੁਰੂ ਕਾ ਲੰਗਰ ਮਸਤਾਨਾ ਹੋਇਆ, ਭਾਈ ਗੁਰਦਾਸ ਜੀ ਨੂੰ ਦਿਸਿਆ, ਪਤਾ ਲੱਗਾ ਇਹ ਜਿਹੜਾ ਸਥਾਨ ਸਾਡੇ ਕੋਲ ਪਿੱਪਲ ਦਾ ਦਰਖਤ ਹੈ, ਇਸੇ ਸਥਾਨ ਦੇ ਉੱਤੇ ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਨੇ ਬੈਠ ਕੇ ਤੇ ਆਉਣ ਵਾਲੀ ਸੰਗਤ ਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਾਰੇ ਦੱਸਿਆ ਕਿ ਇਸ ਵੇਲੇ ਉਹ ਗੱਦੀ ਤੇ ਬਿਰਾਜਮਾਨ ਨੇ।